ਮੈਂ ਗੱਲ ਕਰ ਰਿਹਾ ਸੀ NRI ਮਸਲੇ ਵਾਲੀ।
ਜੀ।
ਉਹਦੇ ਵਿੱਚ ਇੱਕ ਨਵਾਂ ਖੁਲਾਸਾ ਹੋਇਆ, ਉਹ ਜਿਹੜਾ ਇੱਕ ਪੁਰਾਣੇ ਕੰਗਣਾ ਵਾਲੇ ਮਸਲੇ ਦੇ ਨਾਲ ਉਸ ਮਸਲੇ ਨੂੰ ਜੋੜਿਆ ਜਾ ਰਿਹਾ। ਤੁਸੀਂ ਕੀ ਸੋਚਦੇ ਹੋ, ਇਹ ਠੀਕ ਹੈ ਜਾਂ ਉਹਦੇ ਨਾਲ ਕਿਵੇਂ ਇਹਨੂੰ ਜੋੜਿਆ ਜਾ ਰਿਹਾ ਹੈ?
ਦੇਖੋ, ਇਹਦੇ ਵਿੱਚ ਕੀ ਆ ਸੁਖਮ ਸਾਹਿਬ, ਮਸਲਾ ਕੀ ਆ, ਅਸੀਂ ਜਿਸ ਦਿਨ ਇਹ ਪਹਿਲੇ ਦਿਨ ਖਬਰ ਆਈ ਸੀਗੀ, ਉਸ ਦਿਨ ਮੈਂ ਲਾਈਵ ਕਰ ਰਿਹਾ ਸੀਗਾ ਸ਼ਨੀਵਾਰ ਆਈ ਵਰਲਡ ਵਾਸਤੇ ਹੀ, ਤਾਂ ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀਗੀ ਕਿ ਕਈ ਵਾਰ ਜ਼ਿਆਦਤੀ ਝਗੜੇ ਜਿਹੜੇ ਹੁੰਦੇ ਆ, ਉਹਨਾਂ ਨੂੰ ਰੰਗਤ ਦਿੱਤੀ ਜਾਂਦੀ ਆ।
ਜੀ।
ਸਾਡੇ ਬੰਦੇ ਜਜ਼ਬਾਤੀ ਨੇ। ਇਹ ਵੈਸੇ ਚੰਗੀ ਗੱਲ ਹੈ ਕਿ ਅਸੀਂ ਆਪਣੇ ਬੰਦਿਆਂ ਨਾਲ ਖਲੋਣਾ ਤੇ ਘੱਟੋ ਘੱਟ ਸ਼ੁਰੂ ਕਰ ਦਿੱਤਾ, ਚਾਹੇ ਕਿਸੇ ਵੀ ਭਾਵਨਾ ਤਹਿਤ, ਚਾਹੇ ਕਿਸੇ ਵੀ ਜਜ਼ਬਾਤ ਦੇ ਤਹਿਤ। ਤੇ ਲੋਕਾਂ ਨੇ ਦੱਬ ਕੇ ਇਹ ਗੱਲ ਜਿਹੜੀ ਚੁੱਕੀ ਕਿ ਬਈ ਹਿਮਾਚਲ ਦਾ ਬਾਈਕਾਟ ਕਰੋ, ਘੁੰਮਣ ਜਾਣਾ ਕਿਤੇ ਹੋਰ ਚਲੇ ਜਾਓ, ਜ਼ਰੂਰ ਪੈਸੇ ਦੇ ਕੇ ਜੁੱਤੀਆਂ ਖਾਣੀਆਂ।
ਬਿਲਕੁਲ।
ਇਹ ਸਾਰਾ ਕੁਝ ਹੋਇਆ। ਤਾਂ ਇਹ ਕਿਤੇ ਨਾ ਕਿਤੇ ਇਸ ਗੱਲ ਦਾ ਇਸ਼ਾਰਾ ਹੈ ਕਿ ਬਈ ਜੇ ਆਪਾਂ ਵੇਖੀਏ ਤਾਂ ਪੰਜਾਬੀਆਂ 'ਚ ਥੋੜਾ ਬਹੁਤਾ ਹੁਣ ਇੱਕ ਨਜ਼ਰ ਆਉਂਦਾ, ਘੱਟੋ ਘੱਟ ਫੇਸਬੁੱਕ ਤੇ।
ਜੀ।
ਉੱਦਾਂ ਰੀਅਲ 'ਚ ਕਿੰਨਾ ਕੁ ਆ, ਅਸਲੀਅਤ ਦੇ ਵਿੱਚ ਕਿੰਨਾ ਕੁ ਆ, ਉਹ ਮੈਂ ਨਹੀਂ ਕਹਿ ਸਕਦਾ। ਗੱਲ ਇਹ ਆ ਕਿ ਹੁਣ ਉੱਥੋਂ ਦੇ DGP ਨੇ ਜਿਹੜੀ ਗੱਲ ਕਹੀ ਹੈ, ਉਹ ਇਹ ਆ ਕਿ ਇਸ ਮਾਮਲੇ ਨੂੰ ਜਿਹੜੀ ਰੰਗਤ ਦਿੱਤੀ ਜਾ ਰਹੀ ਹੈ ਕਿ kangna ranaut ਵਾਲੇ ਮਸਲੇ ਕਰਕੇ ਅਟੈਕ ਹੋਇਆ, ਐਸਾ ਕੁਝ ਨਹੀਂ ਹੈ। ਤੇ ਅਸੀਂ ਵੀ ਉਸ ਦਿਨ ਇਹੋ ਹੀ ਗੱਲ ਕਹਿੰਦੇ ਸਾਂ ਕਿ ਪਹਿਲਾਂ ਜਾਂਚ ਪੜਤਾਲ ਹੋਵੇ, ਹਿਮਾਚਲ ਦਾ ਵਰਸ਼ਨ ਆਉਣਾ ਜਿਹੜਾ ਬਾਕੀ ਆ, ਉਸ ਤੋਂ ਬਾਅਦ, ਕਿਉਂਕਿ ਅਸੀਂ ਇਹ ਚੀਜ਼ਾਂ ਵੇਖੀਆਂ ਨੇ ਕਿ ਕਈ ਵਾਰ ਝਗੜਾ ਕਿਸੇ ਹੋਰ ਗੱਲ ਤੋਂ ਹੁੰਦਾ ਹੈ, ਉਹਨੂੰ ਜੋੜਿਆ ਕਿਸੇ ਹੋਰ ਐਂਗਲ ਦੇ ਨਾਲ ਜਾਂਦਾ ਹੈ ਕਿ ਆਹ ਐਂਗਲ ਜੇ ਜੁੜ ਜਾਵੇ ਇਹਦੇ ਵਿੱਚ ਤੇ ਕਹਾਣੀ ਜਿਹੜੀ ਉਹ ਦੂਸਰੇ ਪਾਸੇ ਟੁਰ ਪਾਏਗੀ। ਕਿਉਂਕਿ ਦੇਖੋ, ਮੇਰਾ ਬੜਾ ਬੇਸਿਕ ਸਵਾਲ ਸੀਗਾ ਉਸ ਵੇਲੇ ਵੀ ਕਿ ਜੇਕਰ ਝਗੜਾ ਹਿਮਾਚਲ ਦੇ ਵਿੱਚ ਹੋਇਆ ਤਾਂ ਹਿਮਾਚਲ ਦੇ ਵਿੱਚੋਂ MLR ਕਿਉਂ ਨਹੀਂ ਕਟਵਾਈ ਗਈ?
ਜੀ।
ਜੋ ਮੈਡੀਕੋ ਲੀਗਲ ਰਿਪੋਰਟ ਹੁੰਦੀ ਹੈ ਕਿ MLR ਉੱਥੇ ਕਟਵਾਉਣੀ ਚਾਹੀਦੀ ਸੀਗੀ। ਜੇ ਕੋਈ ਮਤਲਬ ਕਿ ਧੱਕੇ ਵਾਲੀ ਗੱਲ ਸੀ ਕਿ ਉੱਥੇ ਕਿਸੇ ਨੂੰ ਕੋਈ ਦਾਖਲ ਨਹੀਂ ਹੋਣ ਦੇ ਰਿਹਾ ਜਾਂ ਕੋਈ ਇੰਨਾ ਦਬਾਅ ਹੈ ਕਿ ਗੁੰਡੇ ਮਵਾਲੀ ਜਿਹੜੇ ਉਹ ਮਗਰ ਲੱਗੇ ਆ, ਤਾਂ ਉਸ ਟਾਈਮ ਤੁਸੀਂ NRI ਹੋ ਤਾਂ ਘੱਟੋ ਘੱਟ ਆਪਣੇ ਪੰਜਾਬ ਦੇ DGP ਨੂੰ, CM ਨੂੰ, ਵਿਦੇਸ਼ ਮੰਤਰਾਲੇ ਨੂੰ, ਕਿਸੇ ਨੂੰ ਟਵੀਟ ਵੀ ਕੀਤਾ ਜਾ ਸਕਦਾ ਸੀ। ਕੁਝ ਐਸੀ ਮਤਲਬ ਕਿ ਤੁਸੀਂ ਆਪਦੀ ਕਾਰਵਾਈ ਜਿਹੜੀ ਆ ਉਹ ਕੋਸ਼ਿਸ਼ ਕਰ ਸਕਦੇ ਸੀ ਉਹਦੀ।
ਜੀ।
ਐਸਾ ਕੁਝ ਵੀ ਨਹੀਂ ਹੋਇਆ, ਕਿਉਂਕਿ ਜਿੱਥੇ ਦੀ ਜਿਊਰਿਸਡਿਕਸ਼ਨ ਆ ਉੱਥੋਂ ਦੇ ਹਸਪਤਾਲ ਦੀ ਮੈਡੀਕੋ ਲੀਗਲ ਰਿਪੋਰਟ ਹੋਏਗੀ, ਪਰਚਾ ਕੱਟਿਆ ਜਾਏਗਾ।
ਜੀ।
ਹੁਣ ਕਹਾਣੀ ਤਾਂ ਇੱਥੇ ਥੋੜੀ ਜਿਹੀ ਖਰਾਬ ਹੋ ਗਈ ਕਿ Amritsar ਦੇ ਵਿੱਚ ਆ ਕੇ ਉਹ ਦਾਖਲ ਹੁੰਦੇ ਨੇ ਤੇ ਫਿਰ ਉਹ ਤੋਂ ਬਾਅਦ ਇਹ ਖਬਰ ਬਣਦੀ ਆ। ਜਿਹੜੇ ਕੁਝ ਪੋਲੀਟੀਸ਼ੀਅਨ ਆ ਉਹਨਾਂ ਨੇ ਵੀ ਮੁੱਦਾ ਚੁੱਕਿਆ, ਚਲੋ ਚੰਗੀ ਗੱਲ ਹੈ ਉਹਨਾਂ ਨੇ ਮੁੱਦਾ ਚੁੱਕਿਆ। ਹੁਣ ਉਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਇਹ ਹਸਤ ਰੇਖਾ ਵੇਖਣ ਦੇ ਬਹਾਨੇ ਉੱਥੇ ਕੁਝ ਬੀਬੀਆਂ ਦੇ ਜਿਹੜੇ ਆ ਹੱਥ ਫੜ ਰਹੇ ਸੀ ਧੱਕੇ ਨਾਲ। ਆਹ ਕਹਾਣੀ ਬਣਾਈ ਆ ਉਹਨਾਂ ਨੇ ਕਥਿਤ ਤੌਰ ਤੇ।
ਉਹ ਕਹਿੰਦੇ ਆ ਕਿ ਇਸੇ ਗੱਲ ਤੋਂ ਝਗੜਾ ਹੋਇਆ ਤੇ ਫਿਰ ਮੁੜ ਕੇ ਇਹਨਾਂ ਨੂੰ, ਹਾਲਾਂਕਿ ਉਹਨਾਂ ਨੇ ਇਹ ਤੇ ਨਹੀਂ ਦੱਸਿਆ ਕਿ ਕੁੱਟਮਾਰ ਹੋਈ ਆ, ਬੰਦੇ ਦੀ ਬਾਂਹ ਟੁੱਟੀ, ਇੰਨੀਆਂ ਸੱਟਾਂ ਲੱਗੀਆਂ, ਤਾਂ ਮਤਲਬ ਕਿ ਕੁੱਟਮਾਰ ਤੇ ਉੱਥੇ ਹੋਈ ਆ।
ਹੂੰ ਹੂੰ ਜੀ।
ਲੜਾਈ ਦਾ ਝਗੜਾ ਕਥਿਤ ਤੌਰ ਤੇ ਜੋ ਵੀ ਰਿਹਾ ਹੋਵੇ, ਕਿਸੇ ਗੱਲ ਤੋਂ ਵੀ ਰਿਹਾ ਹੋਵੇ, ਜੋ ਵੀ ਲੜਾਈ ਤੇ ਝਗੜਾ ਹੈ, ਪਰ ਬੰਦੇ ਦੇ ਸੱਟਾਂ ਲੱਗੀਆਂ ਨੇ, ਸੱਟਾਂ ਉਹਨੇ ਆਪ ਤੇ ਲਾਈਆਂ ਨਹੀਂ ਹੈ।
ਹਾਂ ਜੀ।
ਇਹਦਾ ਮਤਲਬ ਹੈ ਕਿ ਉਹਨਾਂ ਨੇ ਕੁੱਟਿਆ, ਫਿਰ ਪੁਲਿਸ ਵਾਲਿਆਂ ਨੇ ਉੱਥੇ ਖੜਿਆ। ਇਹ ਪੁਲਿਸ ਵਾਲੇ ਹੁਣ ਕਹੀ ਜਾਂਦੇ ਨੇ, ਕਹਿੰਦੇ ਆ ਕਿ ਦੇਖੋ ਜੀ ਗੱਲ ਇਹ ਆ ਕਿ ਇਹਨਾਂ ਨੇ ਬਿਆਨ ਨਹੀਂ ਦਰਜ ਕਰਵਾਏ।
ਹੂੰ
ਇਹਨਾਂ ਨੇ ਜੇ ਬਿਆਨ ਨਹੀਂ ਦਰਜ ਕਰਵਾਏ, ਜੇ ਸੱਟਾਂ ਲੱਗੀਆਂ ਸਨ ਤੇ ਤੁਸੀਂ ਉਹਨਾਂ ਨੂੰ ਹਸਪਤਾਲ ਲਿਜਾਂਦੇ। ਇੱਥੇ ਵੀ ਸਵਾਲ ਪੈਦਾ ਹੁੰਦਾ ਨਾ। ਪਹਿਲਾ ਸਵਾਲ ਤਾਂ ਮੇਰੇ ਜ਼ਿਹਨ 'ਚ ਆਇਆ ਸੀਗਾ ਕਿ ਇਹਨਾਂ ਨੇ ਉੱਥੇ ਹਸਪਤਾਲ ਦੇ ਵਿੱਚੋਂ MLR ਕਿਉਂ ਨਹੀਂ ਕਟਵਾਈ?
ਬਿਲਕੁਲ ਬਿਲਕੁਲ। ਹੂੰ
ਤਾਂ ਉੱਥੇ ਪੁਲਿਸ ਆਪ ਹੀ ਹੁਣ ਕਿਤੇ ਨਾ ਕਿਤੇ ਫਸਦੀ ਪਈ ਹੈ ਕਿ ਜੇ ਤੁਹਾਡੇ ਕੋਲ ਆ ਗਏ ਸਨ, ਜੇ ਸੱਟਾਂ ਉਦੋਂ ਤੱਕ ਵੱਜ ਚੁੱਕੀਆਂ ਸੀ, ਕੁੱਟਮਾਰ ਹੋ ਚੁੱਕੀ ਸੀ, ਤੁਹਾਡਾ ਫਰਜ਼ ਬਣਦਾ ਸੀਗਾ ਕਿ ਜਿਹੜਾ ਬੰਦਾ ਬਾਹਰੋਂ ਆਇਆ ਤੁਸੀਂ ਉਹਨੂੰ ਬਾ ਹਿਫਾਜ਼ਤ ਲੈ ਕੇ ਜਾਓ ਹਸਪਤਾਲ ਦੇ ਵਿੱਚ, ਉਹਦੀ MLR ਜਿਹੜੀ ਆ ਉਹ ਕਟਵਾਓ ਤੇ ਉਸ ਤੋਂ ਬਾਅਦ ਪਰਚਾ ਜੋ ਵੀ ਬਣਦਾ ਹੈ, ਜੋ ਵੀ ਉਹ ਉੱਥੇ ਹੈਗੇ ਨੇ ਦੋਸ਼ੀ, ਉਹਨਾਂ ਤੇ ਮਾਮਲਾ ਦਰਜ ਕਰੋ।
ਬਿਲਕੁਲ ਜੀ ਜੀ ਬਿਲਕੁਲ।
ਸੋ ਹੁਣ ਇਹਨਾਂ ਨੇ ਵਰਸ਼ਨ ਜਿਹੜਾ ਹੈ ਉਹ ਆਪਣੇ ਪੱਖ ਤੋਂ ਦਿੱਤਾ ਹੈ ਕਿ ਬਾਈ ਇਹ ਝਗੜਾ ਜਿਹੜਾ ਉਹਦਾ ਅਸਲ ਦੇ ਵਿੱਚ ਕਾਰਨ ਇਹ ਰਿਹਾ। ਪਰ ਗੱਲ ਇਹ ਆ ਕਿ ਪੁਲਿਸ ਤੁਹਾਨੂੰ ਪਤਾ ਹੀ ਆ, ਮੁੜ ਕੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਆ ਇੱਕ ਚੰਡੀਗੜ੍ਹ ਦਾ ASI ਪਿੱਟਣ ਡਿਆ, ਉਹ ਕਹਿੰਦਾ ਕਿ ਉੱਥੇ ਹਿਮਾਚਲੀ ਪੁਲਿਸ ਵਾਲਿਆਂ ਨੇ ਮੇਰੇ ਨਾਲ ਬਦਸਲੂਕੀ ਕੀਤੀ ਆ, ਵੀ ਮੇਰੇ ਘਰ ਦੇ ਵੀ ਨਾਲ ਦੇ ਨਾਲ ਸੀਗੇ ਤੇ ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ।
ਹੂੰ ਹੂੰ
ਉਹਨੇ ਵੀ DGP ਨੂੰ ਕੰਪਲੇਂਟ ਕੀਤੀ ਆ।
ਜੀ।
ਹਾਲਾਂਕਿ ਉਹ ਕਹਿੰਦੇ ਆ ਜੀ ਕਿ ਇਹਨੇ ਗੱਡੀ ਜਿਹੜੀ ਆ ਉਹ ਗਲਤ ਸਾਈਡ ਤੇ ਪਾਰਕ ਕੀਤੀ ਸੀਗੀ, ਪਰ ਗੱਲ ਇਹ ਆ ਕਿ ਤੁਸੀਂ ਵੀ ਸੱਚੇ ਹੋ ਇਕੱਲੇ।
ਹੂੰ
ਹੁਣ ਚੰਡੀਗੜ੍ਹ ਪੁਲਿਸ ਦਾ ASI ਹੈ ਜਿਹੜਾ ਬੱਲ ਸਾਹਿਬ ਉਹਦਾ ਨਾਮ ਆ, ਉਹ ਵੀ ਝੂਠਾ ਕਰਾਰ ਦੇ ਦਿੱਤਾ।
ਜੀ।
ਸੋ ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਕੋਈ ਜਾਣਕਾਰੀ ਜੁਟਾਉਣੀ ਚਾਹੀਦੀ ਕਿ ਅਸਲ ਦੇ ਵਿੱਚ ਇਹ ਘਟਨਾ ਵਾਪਰੀ ਕਿੱਥੇ ਆ, ਕਿਵੇਂ ਵਾਪਰੀ ਆ। ਅੱਛਾ, ਜਿਹੜੀ ਇਹ ਚੰਡੀਗੜ੍ਹ ਪੁਲਿਸ ਦੇ ਥਾਣੇਦਾਰ ਨਾਲ ਵਾਪਰੀ ਘਟਨਾ, ਉਹ ਵੀ ਇਸੇ ਇਲਾਕੇ 'ਚ ਖਜਿਆਰ 'ਚ ਵਾਪਰੀ ਆ।
ਅੱਛਾ।
ਤੇ ਅੱਗੇ ਵੀ ਅਸੀਂ ਗੱਲ ਕੀਤੀ ਸੀ, ਉੱਥੇ ਖਜਿਆਰ ਦਾ ਕੋਈ ਗੁੰਡਾ ਆ, ਉਹਦੇ ਸਿਰ ਤੇ ਸਿਆਸੀ ਛਾਂ ਹੈਗੀ ਆ ਤੇ ਉਹ ਬੰਦਾ ਵੀ ਉੱਥੇ ਬੜੀ ਮਾਰਖੋਰੀ ਕਰਦਾ।
ਜੀ।
ਠੇਕੇ ਸਟੈਂਡ ਵਗੈਰਾ ਜਿਹੜੇ ਫਿਰ ਤਗੜੇ ਇਸ ਤਰ੍ਹਾਂ ਦੇ ਗੁੰਡੇ ਲੈ ਲੈਂਦੇ ਆ। ਤਾਂ ਗੱਲ ਇਹ ਆ ਕਿ ਪੰਜਾਬ ਨੂੰ ਆਪਣੇ ਪੱਧਰ ਤੇ, ਖਾਸ ਤੌਰ ਤੇ ਸਰਕਾਰ ਨੂੰ ਆਪਣੀ ਕੋਈ ਰਿਪੋਰਟ ਜਿਹੜੀ ਆ ਉੱਥੋਂ ਹਾਸਲ ਕਰਨੀ ਚਾਹੀਦੀ ਆ ਕਿ ਅਸਲ ਦੇ ਵਿੱਚ ਵਾਪਰਿਆ ਕੀ, ਉਸ ਹਿਸਾਬ ਦੇ ਨਾਲ ਜਿਹੜਾ ਕੋਈ ਦੋਸ਼ੀ ਆ ਉਹਨੂੰ ਸਜ਼ਾ ਜਿਹੜੀ ਆ ਮਿਲਣੀ ਚਾਹੀਦੀ ਆ।
ਜੀ
ਪਰ ਪੁਲਿਸ ਦਾ ਰੋਲ ਕਿਤੇ ਨਾ ਕਿਤੇ ਆਪਣੇ ਆਪ ਹੀ ਸਵਾਲਾਂ ਦੇ ਘੇਰੇ 'ਚ ਆ ਜਾਂਦਾ ਕਿ ਜਾਂ ਤਾਂ ਤੁਸੀਂ ਇਹ ਕਹੋ ਕਿ ਇਹਨਾਂ ਨੇ ਸੱਟਾਂ ਵੀ Amritsar ਆ ਕੇ ਮਾਰ ਲਈਆਂ, ਆਪਦੀਆਂ ਬਾਹਾਂ ਤੋੜ ਲਈਆਂ।
ਬਿਲਕੁਲ। ਹੂੰ
ਜੇ ਸੱਟਾਂ ਵੱਜੀਆਂ ਸਨ, ਕੁੱਟਮਾਰ ਹੋਈ ਆ, ਤਾਂ ਤੁਸੀਂ ਇਹਨਾਂ ਨੂੰ ਕਹਿ ਦਿੰਦੇ ਕਿ ਆਓ ਭਾਈ
ਕੀ ਕੀਤਾ ਮੌਕੇ ਤੇ? ਹਾਂ ਵੀ ਉੱਥੇ ਸਹਾਇਤਾ ਦੀ ਜਿਹੜੀ ਲੋੜ ਸੀ ਬਿਲਕੁਲ।
ਤੁਸੀਂ ਬਿਲਕੁਲ ਹਸਪਤਾਲ ਦੇ ਵਿੱਚ ਖੜਦੇ, ਉਹਨਾਂ ਨੂੰ ਹਸਪਤਾਲ 'ਚ ਲਿਜਾਂਦੇ, ਦਾਖਲ ਕਰਵਾਉਂਦੇ, MLR ਕਟਵਾਉਂਦੇ, ਉਸ ਤੋਂ ਬਾਅਦ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਸੀ ਧਾਰਾ ਲਾ ਕੇ।
ਜੀ।
ਜੀ।
ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਆ ਜਿਹੜੇ ਇਹਨੂੰ ਕੋਈ ਹੋਰ ਰੰਗ ਦਿੰਦੇ ਆ ਜਾਂ ਕਿਤੇ ਨਾ ਕਿਤੇ ਪੋਲੀਟਿਕਸ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ ਇਹਨਾਂ ਮਸਲਿਆਂ ਦੇ ਉੱਤੇ। ਚਲੋ, ਇਹ ਜਿਹੜਾ ਮਸਲਾ ਲਗਾਤਾਰ ਚੱਲ ਰਿਹਾ, ਇਹਦੇ ਤੇ ਸਾਹਮਣੇ ਜਿਹੜੇ ਹੋਰ ਵੀ ਖੁਲਾਸੇ ਹੁੰਦੇ ਨੇ ਉਹ ਆਉਂਦੇ ਰਹਿੰਦੇ ਨੇ।
ਜੀ ਆਉਂਦੇ ਰਹਿਣਗੇ। ਨਹੀਂ, ਇਹ ਚਰਚਾਵਾਂ ਜਿਹੜੀਆਂ ਉਹ ਤਾਂ ਹੀ ਪੂਰੀਆਂ ਹੁੰਦੀਆਂ ਨੇ ਜੇ ਹਰੇਕ ਸਵਾਲ ਨੂੰ ਕਵਰ ਕਰੀਏ।
ਜੀ।
ਇੱਕ ਘਟਨਾ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ, ਜਰਨਲਿਸਟਿਕ ਪੁਆਇੰਟ ਤੋਂ ਸਾਰੇ ਸਵਾਲ ਜਿਹੜੇ ਕਵਰ ਕਰਨੇ ਜ਼ਰੂਰੀ ਆ। ਕੋਈ ਸਵਾਲ ਕਿਸੇ ਦੇ ਜ਼ਿਹਨ 'ਚ ਹੁੰਦਾ, ਕੋਈ ਸਵਾਲ ਕਿਸੇ ਦੇ ਜ਼ਿਹਨ 'ਚ ਹੁੰਦਾ। ਮੈਂ ਕੋਈ ਕਮੈਂਟ ਲੈ ਲੈਣਾ, ਵੈਸੇ ਤੁਸੀਂ ਵੀ ਕੋਸ਼ਿਸ਼ ਕਰੋ, ਇਹ ਕਮੈਂਟ ਲੈਣ ਕੋਈ ਔਖੇ ਨਹੀਂ, ਇਹ ਕਰੰਟ ਨਹੀਂ ਵੱਜਦਾ, ਤੁਸੀਂ ਵੀ ਪੋਟਾ ਮਾਰੋ, ਕੋਈ ਗੱਲ ਨਹੀਂ ਹੈ, ਚੱਲੇਗਾ, ਸੌਫਟਲੀ ਚੱਲੇਗਾ।
ਜੀ ਹਾਂਜੀ ਜੀ ਜੀ, ਕੋਈ ਗੱਲ ਨਹੀਂ।
ਅੱਛਾ ਹਾਂ, ਬਿਲਕੁਲ ਜਗਦੀਪ ਜੀ, ਬਿਲਕੁਲ ਸਿੰਘ ਸਾਹਿਬ, ਹਾਂ, ਮਨੀਕਰਨ ਕੁੱਟਮਾਰ ਮਾਮਲੇ ਨੂੰ ਵੀ ਮੁੜ ਕੇ ਛੇੜਛਾੜ ਦੇ ਨਾਲ ਜੋੜ ਦਿੱਤਾ ਗਿਆ ਸੀਗਾ। ਬਿਲਕੁਲ ਇਹ ਇਹਨਾਂ ਦਾ ਵਰਸ਼ਨ ਹੈ। ਚਲੋ ਅਧਿਕਾਰਤ ਤੌਰ ਤੇ ਜੋ ਵਰਸ਼ਨ ਆਇਆ, ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਉਸ ਵਰਸ਼ਨ ਨੂੰ ਵੀ ਕਿਤੇ ਨਾ ਕਿਤੇ ਵਿੱਚ ਐਡ ਆਨ ਕਰੀਏ ਤਾਂ ਕਿ ਪਤਾ ਲੱਗੇ। ਪਰ ਗੱਲ ਇਹ ਹੈ ਕਿ ਕੈਂਥਲ 'ਚ ਜਿਹੜਾ ਸਿੱਖ ਦੇ ਨਾਲ ਕੁੱਟਮਾਰ ਦਾ ਮਸਲਾ ਸੀਗਾ ਨਾ ਜੀ ਜਗਦੀਪ ਸਿੰਘ ਜੀ, ਉਹਦੇ ਵਿੱਚ ਬੰਦੇ ਫੜ ਲਏ ਇਹਨਾਂ ਨੇ।
ਸਿੱਖ ਦੀ ਕੁੱਟਮਾਰ
ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉੱਥੇ ਹਰਿਆਣੇ ਦੇ ਪ੍ਰਸ਼ਾਸਨ ਨੇ ਬਹੁਤ ਮੁਸ਼ਤੈਦੀ ਵਰਤੀ। ਮੁੜ ਕੇ ਉਹ ਇਹਨਾਂ ਨੇ ਇਨਾਮ ਰੱਖਿਆ। ਉਹ ਜਿਹੜੇ ਦੋ ਸ਼ਰਾਬੀ ਸੀਗੇ ਬੰਦੇ, ਉਹ ਕਿਸੇ ਪਿੰਡ ਦੇ ਵਿੱਚ ਲੁਕੇ ਹੋਏ ਸੀਗੇ। ਇਹਨਾਂ ਨੇ ਮੁਖਬਰਾਂ ਦੇ ਜ਼ਰੀਏ ਜਾ ਕੇ ਉਹਨਾਂ ਤੱਕ ਪਹੁੰਚ ਕੀਤੀ ਤੇ ਮੁੜ ਕੇ ਉਹਨਾਂ ਨੂੰ ਹੱਥ ਕੜੀਆਂ ਲਾ ਲਈਆਂ। ਉਹ ਮਾਮਲਾ ਇੱਕ ਵੱਖਰੀ ਕਿਸਮ ਦਾ ਸੀ। ਉੱਥੇ ਕਿਤੇ ਨਾ ਕਿਤੇ ਕਹਿ ਲਓ ਕਿ ਉਹਨਾਂ ਨੇ ਨਸ਼ਾ ਵੀ ਕੀਤਾ ਸੀਗਾ ਤੇ ਜੋ ਸਾਡਾ ਸਿੱਖ ਨੌਜਵਾਨ ਜਿਹੜਾ ਉੱਥੇ ਕਾਰੋਬਾਰ ਕਰਦਾ ਸੀਗਾ, ਉਹ ਜਦੋਂ ਜਾ ਰਿਹਾ ਸੀਗਾ ਤਾਂ ਉਹ ਗੱਲ ਰੋਡ ਰੇਜ ਤੋਂ ਹੀ ਸ਼ੁਰੂ ਹੋਈ ਆ, ਕਿਤੇ ਸਕੂਟੀ ਅੱਗੇ ਪਿੱਛੇ ਕਰਨ ਤੋਂ। ਪਰ ਉਹਨਾਂ ਨੇ ਮੁੜ ਕੇ ਦੱਸਦੇ ਆ ਕਿ ਬਹੁਤ ਗਲਤ ਤਰੀਕੇ ਨਾਲ ਉਹਦੇ ਨਾਲ ਕੁੱਟਮਾਰ ਕੀਤੀ, ਇਵਨ that ਕਿ ਉਹਨੂੰ ਖਾਲਿਸਤਾਨੀ ਤੱਕ ਕਿਹਾ। ਇਸ ਕਰਕੇ ਉਹ ਮਾਮਲਾ ਕੁਝ ਜੁਦਾ ਕਿਸਮ ਦਾ ਬਣ ਗਿਆ। ਉਸ ਮਾਮਲੇ 'ਚ ਕਾਰਵਾਈ ਵੀ ਹੋਈ ਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਮੈਂ ਤਾਂ ਇਹੀ ਮੰਗ ਕਰਦਾ ਕਿ ਬਾਈ ਜੋ ਵੀ ਦੋਸ਼ੀ ਹੈ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਸੱਚ ਜਿਹੜਾ ਉਹ ਲੁਕਿਆ ਨਹੀਂ ਰਹਿਣਾ ਚਾਹੀਦਾ ਜੀ।
ਬਿਲਕੁਲ ਸਾਹਮਣੇ ਆਉਣਾ ਚਾਹੀਦਾ।